ਤਾਰੇ ਕੱਲ ਜਲ ਕੀ ਸਾਡੇ ਪਤਿਕ ਸਾਹਿਬ ਵੱਲੋਂ ਕਿ ਵੀਡੀਓ ਤਬ ਤੱਕ ਜਾ ਕੇ ਪ੍ਰੈਸ ਮੀਟਿੰਗ ਨੂੰ ਸੰਬੋਧਿਤ ਕਰਕੇ ਤਾਂ ਪ੍ਰਸ਼ਾਸਨ ਦੇ ਉੱਤੇ ਇਲਜ਼ਾਮ ਵੀ ਲਗਾਏ ਕਿਤਨੇ ਕਿਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵਰਕਰਾਂ ਨੂੰ ਕਾਗਜ਼ ਭਰਨ ਦੇ ਵਿੱਚ ਇਹ ਨਾ ਨੁੱਕਰ ਕੀਤੀ ਜਾ ਰਹੀ ਕਿਤਨੇ ਨ ਕਿਤੇ ਪ੍ਰਸ਼ਾਸਨ ਨੂੰ ਪਰੇਸ਼ਾਨ ਕਰ ਰਿਹਾ ਵਾ ਇਹ ਚੀਜ਼ਾਂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਤੁਹਾਡਾ ਤੁਹਾਡੇ ਸਾਰੇ ਦਰਸ਼ਕਾਂ ਦਾ ਧੰਨਵਾਦ ਰੇ ਜਿਹੜੀ ਗੱਲ ਤੁਸੀਂ ਕੱਲ ਵਾਲੀ ਗੱਲ ਕਰਦੇ ਹੋ ਵਿਧਾਇਕ ਰਾਣਾ ਗੁਰਜੀਤ ਸਿੰਘ ਜੀ ਦੀ ਕਿ ਉਹਨਾਂ ਨੂੰ ਪਹਿਲਾਂ ਆਪਣੀ ਪੀੜੀ ਥੱਲੇ ਛੋਟਾ ਫੇਰਨਾ ਚਾਹੀਦਾ ਕਿ ਉਹ ਪਹਿਲਾਂ ਕੀ ਕਰਦੇ ਰਹੇ ਨੇ ਜਿੱਥੇ ਜੇ ਬਿਲਕੁਲ ਹੀ ਜਿਹਨੂੰ ਕਹਿੰਦੇ ਆ ਗੁੰਡਾਗਰਦੀ ਦਾ ਨਾਚ ਹੁੰਦਾ ਰਿਹਾ ਲੋਕਾਂ ਦੇ ਕਾਗਜ਼ ਜਿਹੜੇ ਆ ਉਹ ਰਿਜੈਕਟ ਹੁੰਦੇ ਰਹੇ ਲੋਕਾਂ ਨੂੰ ਈਵਨ ਇਸ ਦਫ਼ਤਰ ਆਉਣ ਨਹੀਂ ਜਾਣ ਦਿੱਤਾ ਜਾਂਦਾ ਰਿਹਾ ਸੋ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹੈ ਇਹਦੇ ਵਿੱਚ ਇਹੋ ਜੀ ਕੋਈ ਗੱਲ ਨਹੀਂ ਕਿ ਕਿਸੇ ਨਾਲ ਕੋਈ ਤੱਕਾ ਹੋ ਜਾਏ ਕਿਸੇ ਲੈਵਲ ਤੇ ਕੋਈ ਤੱਕਾ ਹੋ ਜਾਏ ਜਿਹੜਾ ਬੰਦਾ ਡਿਜ਼ਾਇਰ ਕਰਦਾ ਜਿਹਨੇ ਕੋਈ ਪੈਸਾ ਨਹੀਂ ਦੇਣਾ ਕਿਸੇ ਦਾ ਕਿਉਂਕਿ ਇਸ ਇਸ ਇਲੈਕਸ਼ਨ ਦੇ ਲਈ ਜੇ ਐਨਓਸੀ ਦੀ ਇਸ ਕਰਕੇ ਲੋੜ ਆ ਕਿ ਜਿਹੜਾ ਉਹ ਜ਼ਿਲ੍ਹਾ ਪ੍ਰੀਸ਼ਦ ਜਾਂ ਜੋ ਚੋਣਾ ਲੜ ਰਿਹਾ ਉਹ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਪੰਚਾਇਤੀ ਜਾਂ ਸਰਕਾਰ ਦੇ ਲੈਣ ਦੇਣ ਨਾ ਹੋਵੇ ਕਿਸੇ ਤਰ੍ਹਾਂ ਸਰਕਾਰੀ ਜ਼ਮੀਨ ਤੇ ਕਬਜ਼ਾ ਨਾ ਹੋਵੇ ਜਾਂ ਉਹਨੇ ਕਿਸੇ ਵੀ ਹੋਰ ਜਿਹੜਾ ਮਹਿਕਮੇ ਦਾ ਡਿਫਾਲਟਰ ਮਤਲਬ ਕਾਰਪੋਰੇਟ ਜਨ ਸੁਸਾਇਟੀ ਦਾ ਜਾਂ ਹੋਰ ਕਿਸੇ ਦਾ ਜਿਹੜਾ ਡਿਫਾਲਟਰ ਨਾ ਹੋਵੇ ਇਸ ਕਰਕੇ ਐਨਓਸੀ ਲੈਣੀ ਜ਼ਰੂਰੀ ਹੈ ਕਿਤੇ ਕਿਸੇ ਨੇ ਇਹਨਾਂ ਦਾ ਕੰਮ ਰਿਆ ਅੱਜ ਤੁਸੀਂ ਸ਼ਾਇਦ ਇਸ ਗੱਲ ਨੂੰ ਨਹੀਂ ਜਾਣਦੇ ਕੁਝ ਮਹੀਨੇ ਪਹਿਲਾਂ ਹੀ ਇਥੇ ਕਪੂਰਥਲੇ ਦੇ ਵਿੱਚ ਪੀਰ ਚੌਧਰੀ ਦੇ ਇਲਾਕੇ ਇੱਕ ਜਗ੍ਹਾ ਇਹਨਾਂ ਦੇ ਬੰਦਿਆਂ ਨੇ ਜਿੱਦੀ ਰਜਿਸਟਰੀ ਵਾਲੀ ਜਗ੍ਹਾ ਉੱਤੇ ਕਬਜ਼ਾ ਕਰਕੇ ਉਹਦੇ ਕੋਲ ਪੈਸੇ ਲੈ ਰਹੇ ਇਹ ਕੰਮ ਇਹੋ ਕਰਦੇ ਰਹੇ ਇਨਾਂ ਦੇ ਜਿਹੜੇ ਬੰਦੇ ਲੜ ਰਹੇ ਆ ਬਹੁਤਿਆਂ ਨੇ ਜਿਹੜੀਆਂ ਪੰਚਾਇਤ ਦੀਆਂ ਜ਼ਮੀਨਾਂ ਤੇ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕਿਥੇ ਉਹਨਾਂ ਨੂੰ ਐਮ.ਓ.ਸੇ ਕਿਥੇ ਮਿਲ ਜੂ ਦਬਕੇ ਨਾਲ ਲੈਣਾ ਚਾਹੁੰਦੇ ਜਿਹੜੀ ਕਿ ਨਹੀਂ ਮਿਲਣੀ ਚਾਹੀਦੀ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜਿਹੜੇ ਇਹਨਾਂ ਦਾ ਬਹੁਤ ਤੁਸੀਂ ਕਈ ਗੱਲਾਂ 'ਚੋਂ ਕਸੂਰਵਾਰ ਹੈਗੇ ਉਹ ਜਿਹੜੇ ਜਿਹੜਾ ਕੋਈ ਬੰਦਾ ਧੱਕਾ ਕਰਦਾ ਕਿਸੇ ਵੀ ਪਾਰਟੀ ਨਾਲ ਹੋਵੇ ਕਿਸੇ ਵੀ ਤਰ੍ਹਾਂ ਨਾਲ ਉਹਦੀ ਜਿਹੜੀ ਜਿਹੜੀ ਕਬਜ਼ੇ ਵਿੱਚ ਜਾਂ ਕੋਈ ਹੋਜੀ ਸ਼ਮੂਲੀਅਤ ਕਰਦਾ ਮਾੜੇ ਆਂਸਰ ਦੀ ਜਿਹੜੀ ਸਪੋਰਟ ਕਰਦਾ ਉਹਨੂੰ ਦਰਕਾਰਨਾ ਚਾਹੀਦਾ ਉਹਨੂੰ ਜਿਹੜਾ ਇਸ ਜਿਹੜੀ ਜਿਹੜਾ ਸੈਟਅਪ ਆ ਜਿਹੜਾ ਜਿਹੜਾ ਲੋਕਤੰਤਰ ਦਾ ਸੈਟਅਪ ਆ ਇਹਦੇ ਚੋਂ ਬਾਹਰ ਕਰਨਾ ਚਾਹੀਦਾ ਇਸ ਕਰਕੇ ਸਾਰੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਆ ਕਿ ਤੁਸੀਂ ਜਿਹੜੇ ਸਹੀ ਕੈਂਡੀਡੇਟ ਆ ਉਹਨਾਂ ਨੂੰ ਚੁਣੋ ਉਹਨਾਂ ਨੂੰ ਵੋਟ ਪਾਓ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀਆਂ ਜਿਹੜੀਆਂ ਕਿਸਾਨ ਹਤਾਸ਼ੀ ਜਿਹੜੀਆਂ ਪਾਲਿਸੀਆਂ ਨੇ ਜਿਵੇਂ ਕਿਤੇ ਪਹਿਲਾਂ ਹੁੰਦਾ ਸੀ ਕਦੀ ਰਾਤ ਨੂੰ ਬੱਤੀ ਆ ਗਈ ਕਦੀ ਕਿਤੇ ਆ ਗਈ ਕਿਦੋਂ ਆ ਗਈ ਕਿਉਂਕਿ ਪਿੰਡਾਂ 'ਚ ਜੇ ਵੋਟਾਂ ਹੋ ਰਹੀਆਂ ਨੇ ਕਿ ਇਹ ਇਹੋ ਜੀ ਗੱਲ ਆ ਕਿ 9 ਤੋਂ 5 ਵਜੇ ਤੱਕ ਬੱਤੀ ਆਉਂਦੇ ਦਿਨੇ ਜਿਸ ਤਰ੍ਹਾਂ ਕੰਮ ਕਰਦੇ ਇਸ ਕਰਕੇ ਜਿਹੜੇ ਕੰਮ ਦੇਖਦਿਆਂ ਹੋਇਆ ਲੋਕਾਂ ਨੂੰ ਵੋਟ ਕਰਨੀ ਚਾਹੀਦੀ ਆ ਕਿਸੇ ਦੀਆਂ ਗਿੱਦੜਪਵਕੀਆਂ ਤੋਂ ਨਹੀਂ ਡਰਨਾ ਚਾਹੀਦਾ ਕਿਸੇ ਦੇ ਦੌਕਿਆਂ ਤੋਂ ਨਹੀਂ ਡਰਨਾ ਚਾਹੀਦਾ ਕਹ ਲੋ ਕਿ ਦਫਤਰਾਂ ਦੇ ਵਿੱਚ ਜਿਹੜੇ ਕਿ ਹਰਾਸਮੈਂਟ ਹੋਣਾ ਕਿਤੇ ਤੁਹਾਨੂੰ ਟੱਡ ਕਹਿੰਦਾ ਮਤਲਬ ਕਿ ਜੋ ਵਿਜਿਆ ਉਹੀ ਘਟਨਾ ਪੈਣਾ ਨਹੀਂ ਕਿਸੇ ਵੀ ਤਰ੍ਹਾਂ ਦਾ ਹਰਾਸਮੈਂਟ ਜਿਹੜਾ ਜੈਨੂਅਲ ਨੂੰ ਬੰਦੇ ਨੂੰ ਕਿਸੇ ਵੀ ਪਾਰਟੀ ਨਾਲ ਹੋਵੇ ਸਬੰਧਤ ਹੋਵੇ ਨਹੀਂ ਹੋਣੀ ਚਾਹੀਦੀ। ਔਰ ਨਾ ਹੀ ਹੋ ਰਹੀ ਆ। ਇਹ ਜਿਹੜੇ ਸਰਾਸਰ ਜਿਹੜੇ ਜਿਹੜੇ ਸਰਕਾਰੀ ਮੁਲਾਜ਼ਮ ਨੇ ਜਾਂ ਐਡਮਿਨਿਸਟ੍ਰੇਸ਼ਨ ਦੇ ਉੱਪਰ ਝੂਠੇ ਇਲਜ਼ਾਮ ਲਾਏ ਜਾ ਰਹੇ ਨੇ। ਇਹ ਆਪਣੀ ਜੋ ਕੀਤੀ ਆ ਉਹਨਾਂ ਨੂੰ ਉਹ ਲੱਗਦਾ ਕਿ ਹੁਣ ਵੀ ਉਹ ਹੋਣੀ ਬਿਲਕੁਲ ਕਿਸੇ ਨਾ ਕੋਈ ਤੱਕਾ ਨਹੀਂ ਹੋ ਰਿਆ। ਇਹ ਬੇਬੁਨਿਆਦ ਜਿਹੜੇ ਇਲਜ਼ਾਮ ਨੇ ਇਹਨਾਂ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਹੈਗੀ ਆ ਹੋਉਂਦ ਨਹੀਂ ਹੈ। ਤੁਹਾਡਾ ਕਹਿਣ ਦਾ ਮਤਲਬ ਕਿ ਜਿਹੜੀ ਕਿ ਪਾਰਟੀ ਇਹਨਾਂ ਵੱਲੋਂ ਪਹਿਲਾਂ ਜੋ ਕਹਿੰਦੇ ਕਿ ਸਿਸਟਮ ਨੂੰ ਚਲਾਇਆ ਜਾ ਰਿਹਾ ਸੀ ਸ਼ਾਇਦ ਉਹਨਾਂ ਨੂੰ ਲੱਗਦਾ ਕਿ ਤੁਹਾਡੀ ਪਾਰਟੀ ਵੀ ਉਹੀ ਸਿਸਟਮ ਚਲਾ ਰਹੀ ਹੈ। ਦੇਖੋ ਮੈਂ ਉਸ ਗਲਤੀ ਜਾਇਆ ਜਾਵੇ ਤੇ ਤੁਸੀਂ ਜੇ ਅੱਜ ਤੋਂ 25 ਸਾਲ ਪਹਿਲਾਂ ਚ ਗੱਲ ਚੱਲੋ। ਉਜਤੀ ਤੇ ਅੱਜ ਦੀ ਸਿਆਸਤ ਚ ਜ਼ਮੀਨਾਂ ਸਮਾਨ ਦਾ ਫਰਕ ਆ ਮੈਨੂੰ ਵਿੱਚ ਕਹਿਣ ਚ ਕੋਈ ਗਰੀਜ ਨਹੀਂ। ਕਿ ਇਹ ਕਪੂਰਥਲਾ ਇਹੋ ਜਿਹਾ ਸ਼ਹਿਰ ਹੁੰਦਾ ਸੀ ਇੱਕੋ ਸਾਈਕਲ ਦੇ ਸਕੂਟਰ ਤੇ ਲੋਕ ਬੈਠ ਕੇ ਵੋਟ ਕਰਨੇ ਜਾਂਦੇ ਸੀ ਇੱਕ ਕਾਂਗਰਸਰ ਨੂੰ ਪਾਉਂਦਾ ਸੀ ਇੱਕ ਕਾਲੀ ਨੂੰ ਪਾਵਾ ਦੋ ਪਰਿਵਾਰ ਦੇ ਮੈਂਬਰ ਹੋਣ ਜਾਂ ਜਾਰ ਦੋਸਤ ਹੋਣ ਪਰ ਇਹਨਾਂ ਲੋਕਾਂ ਨੇ ਜਦੋਂ ਦੇ ਇਹ ਆਏ ਆ ਕਿ ਇਹਨਾਂ ਨੇ ਭਰਾਵਾਂ ਦੇ ਵਿੱਚ ਔਰ ਪਰਿਵਾਰਾਂ ਦੇ ਵਿੱਚ ਇੰਦਾ ਦੇ ਬਖੇੜੇ ਖੜੇ ਕਰਤੇ ਜਿਦਾ ਕਿ ਅੱਜ ਤਿਕਰ ਜਾਨੀ ਕੋ ਅੰਤ ਨਹੀਂ ਹੋ ਰਿਆ ਸੀ ਜਿਹੜੀ ਸਿਆਸਤ ਹੈ ਉਹ ਕਰਦੇ ਆ ਕਿ ਜਿਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਆਪਸ ਵਿੱਚ ਬਖੇੜਾ ਨਾ ਖੜੇ ਹੋਏ ਡੈਮੋਕਰੈਟਿਕ ਸਾਡੇ ਸੈਟਅਪ ਇੱਕ ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਆਪਣਾ ਵੋਟ ਦੇਣ ਦਾ ਅਧਿਕਾਰ ਹੈ ਆਪਣੀ ਮਰਜ਼ੀ ਨਾਲ ਵੋਟ ਦੇਣ ਦਾ ਨਾ ਕਿ ਕਿਸੇ ਦੇ ਧੌਣ ਤੇ ਗੋਡਾ ਰੱਖ ਕੇ ਵੋਟ ਲਈ ਜਾ ਸਕਦੀ ਆ ਇਹ ਉਹ ਕੰਮ ਕਰਨਾ ਚਾਹੁੰਦੇ ਆ ਜਦ ਕਿ ਅਸੀਂ ਕਹਿੰਦੇ ਆ ਕਿ ਜਿਹੜੇ ਕਾਨੂੰਨ ਮੁਤਾਬਕ ਜਾਂ ਆਪਣੀ ਮਰਜ਼ੀ ਮੁਤਾਬਕ ਸਾਰਾ ਕੰਮ ਹੋਣਾ ਚਾਹੀਦਾ ਇਧਰ ਆ ਇਧਰ ਹੋ ਜਾ ਇਧਰ ਆ ਇਹਨਾਂ ਕੋਲ ਜਵਾਬ ਨਹੀਂ ਹੈ ਨਦਈ ਨਾਲ ਖੜੇ ਮੈਂ ਦੇ ਰਿਆ ਨਾਲ ਹੀ ਨਾ ਪੁੱਛ ਲਿਓ ਆਜੋ ਆਜੋ ਅੱਜ ਸਾਰੇ ਪੰਜਾਬ ਚ ਬਲੌਕ ਸੰਤੀ ਔਰ ਜ਼ਿਲ੍ਹਾ ਪਰਸ਼ਦ ਦੀਆਂ ਚੋਣਾਂ ਜਿਹੜੀਆਂ ਬਹੁਤ ਦੇਰ ਤੋਂ ਨਹੀਂ ਹੋਈਆਂ ਤੇ ਮਾਨਯੋਗ ਹਾਈ ਕੋਰਟ ਦੇ ਆਦੇਸ਼ ਦੇ ਅਨੁਸਾਰ ਕਈ ਵਾਰ ਚੇਤਾਵਨੀ ਦੇਣ ਦੇ ਬਾਅਦ ਸਰਕਾਰ ਨੇ ਫੈਸਲਾ ਕੀਤਾ ਕਿ ਇਹ ਕਰਾਉਣੀਆਂ ਪੈਣੀਆਂ ਤੇ ਉਹਦੀ ਡੇਟ ਜਿਹੜੀ ਆ ਪਹਿਲੀ ਦਸੰਬਰ ਰੱਖੀ ਗਈ ਕਿ ਪਹਿਲੀ ਦਸੰਬਰ ਨੂੰ ਤੁਸੀਂ ਆਪਣੇ ਜਿਹੜੇ ਚੋਲਾ ਟੈਕਸ ਪਰ ਐਨਓਸੀ ਬਲੌਗ ਦੇ ਵਿੱਚ ਵੀਡੀਓ ਦੇ ਦਫਤਰ ਦੇ ਵਿੱਚ ਸੈਕਟਰੀਆਂ ਤੋਂ ਲੈ ਸਕਦੇ ਹੋ ਅੱਜ ਮੈਂ ਬਲੌਗ ਚ ਆਇਆ ਤਾਂ 11:30 ਬਜੇ ਬੱਜ ਗਏ ਨੇ ਨਾ ਤੇ ਇੱਥੇ ਕੋਈ ਵੀਡੀਓ ਸਾਹਿਬ ਨੇ ਨਾ ਹੀ ਕੋਈ ਸੈਕਟਰੀ ਆ ਇਹ ਇਹ ਮੈਂ ਸਮਝਦਾ ਕੋਰਟ ਦੀ ਉਲੰਘਣਾ ਆ ਸਰਕਾਰ ਆ ਸੁਪਰੀਡੈਂਟ ਸਾਹਿਬ ਮੇਰੇ ਕੋਲ ਆ ਕਹਿੰਦੇ ਜੀ ਮੈਨੂੰ ਨਹੀਂ ਪਤਾ ਕੌਣ ਕਿੱਥੇ ਆ ਸੀ 9 ਵਜੇ ਦਾ ਟਾਈਮ ਦਿੱਤਾ ਸਵਾ 11 ਵਜੇ ਤੱਕ ਨਾ ਆਉਣਾ ਇਹ ਮਾੜੀ ਗੱਲ ਆ ਮੈਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਆ ਤੇ ਚੋਣਾ ਇਹਦਾ ਮਤਲਬ ਸਰਕਾਰ ਲੁੱਟਣਾ ਚਾਹੁੰਦੀ ਆ ਸਰਕਾਰ ਤੱਕੇ ਨਾ ਐਨਓਸੀਆਂ ਨਾ ਦੇ ਕੇ ਪੇਪਰ ਰੱਦ ਕਰਕੇ ਇਹ ਨੀਅਤ ਸਰਕਾਰ ਦੀ ਦੇ ਸਾਹਮਣੇ ਤੋ ਆ ਲੋਕ ਜਿਹੜੇ ਨੇ ਇਹਨਾਂ ਨੂੰ ਵੀ ਪੁੱਛੋ ਸਾਰੇ ਇੱਧਰ ਵੇਖੋ ਇਹ ਸਭ ਲੋਕ ਐਨਓਸੀਆਂ ਲੈਣ ਲਈ ਇੱਥੇ ਆਏ ਆ ਐਨਓਸੀ ਹੋਏਗੀ ਤਾਂ ਪੇਪਰ ਦਾਖਲ ਹੋਣਗੇ ਸਾਡੀ ਪੂਰੀ ਤਿਆਰੀ ਆ ਫੇਰ ਤੇ ਫੇਰ ਫ੍ਰੀ ਔਰ ਫੇਅਰ ਇਲੈਕਸ਼ਨ ਹੋਣਾ ਚਾਹੀਦਾ ਆਮ ਆਦਮੀ ਪਾਰਟੀ ਦਾ ਸਫਾਇਆ ਹੋ ਜਾਏਗਾ ਹੋਰ ਤੁਹਾਡੇ ਸਾਹਮਣੇ ਆ ਰਾਜਨੀਤੀ ਮਤਲਬ ਰਾਜਨੀਤੀ ਹੁੰਦੀ ਆ ਲੋਕਾਂ 'ਚ ਜਾ ਕੇ ਤੁਸੀਂ ਆਪਣੀ ਗੱਲ ਰੱਖੋ ਤੁਸੀਂ ਆਪਣਾ ਪ੍ਰੋਗਰਾਮ ਦਿਓ ਲੋਕ ਤੁਹਾਨੂੰ ਵੋਟ ਪਾਉਣ ਤੇ ਜੇ ਤੁਸੀਂ ਪਰਚੇ ਹੀ ਦਾਖਲ ਨਹੀਂ ਕਰਨ ਦੇਣਾ ਔਰ ਕੀ ਮੈਂ ਇਹਨਾਂ ਵੀਡੀਓ ਤੇ ਤੇ ਇਹਨਾਂ ਸੈਕਟਰੀਆਂ ਦੇ ਉੱਤੇ ਰਿਟ ਪਾਉਣ ਲੱਗਾ ਹਾਈ ਕੋਰਟ ਦੇ ਵਿੱਚ ਤੇ ਡੀਸੀ ਸਾਹਿਬ ਨੂੰ ਨੋਟਿਸ ਕਰਨ ਲੱਗਾ ਜਿਹੜਾ ਸਾਡਾ ਏਡੀਸੀ ਡੀਡੀਪੀਓ ਇਹਨਾਂ ਸਾਰਿਆਂ ਨੂੰ ਪਾਰਟੀ ਬਣਾਉਣਾ ਔਰ ਹਾਈ ਕੋਰਟ 'ਚ ਰਿਟ ਕਰਾਂਗਾ ਕਿ ਭਈ ਇਹ ਦਫਤਰ ਜੀ ਨਹੀਂ ਤੇ ਇਲੈਕਸ਼ਨ ਹੋਊਗਾ ਕਿਵੇਂ ਕੇਵਲ ਨਰੇਗਾ ਦੇ ਸੈਕਟਰੀ ਬੈਠੇ ਇੱਥੇ ਜਿਨ੍ਹਾਂ ਦਾ ਇਲੈਕਸ਼ਨ ਦੇ ਵਿੱਚ ਕੋਈ ਰੋਲ ਨਹੀਂ ਕੋਈ ਐਨਓਸੀ ਨਹੀਂ ਉਹ ਦੇ ਸਕਦੇ ਕੋਈ ਚੁੱਲਾ ਟੈਕਸ ਨਹੀਂ ਕੱਟ ਸਕਦੇ ਸੋ ਮੈਂ ਸਮਝਦਾ ਮਨਛਾ ਇਹਨਾਂ ਦੀ ਅੱਜ ਤੋਂ ਹੀ ਯਾਰ ਸਾਫ ਆ ਗਈ ਆ ਬਾਕੀ ਦੇ ਧੱਕੇ ਤਾਂ ਫੀਲਡ 'ਚ ਹੋਣੇ ਆ ਅੱਜ ਜਿਹੜੇ ਧੱਕੇ ਆ ਉਹਨ ਪਰਚੇ ਤੇ ਤੁਸੀਂ ਸਰਟੀਫਿਕੇਟ ਹੀ ਨਹੀਂ ਦਿਓਗੇ ਤਾਂ ਲੋਕ ਕਰਨਗੇ ਕਿਵੇਂ ਸੋ ਮੈਂ ਡੀਸੀ ਸਾਹਿਬ ਨੂੰ ਵੀ ਕਹਾਂਗਾ ਐਡੀਸੀ ਸਾਹਿਬ ਨੂੰ ਵੀ ਡੀਡੀਪੀਓ ਨੂੰ ਵੀ ਤੇ ਸੈਕਟਰੀ ਨੂੰ ਵੀ ਜਿਹੜਾ ਸੈਕਟਰੀ ਪੰਚਾਇਤੀ ਰਾਜ ਆ he should ensure if free or fair election on no, this is not a fair election je sanu chola tax ho re no ci nahi milegi asi parchanai dakhal kar sakte asi pehle din hi har gaye main dc sahab na kiti hai bakke superintendent sahab baithe a eh kende ve unna nu 9 baje da time ditta si oh aaye nahi